ਪ੍ਰਸ਼ਨ ਇੱਕ, ਤਿਕੋਣ ਐਕਸ ਵਾਈ ਜ਼ੈਡ ਬਣਾਓ ਜਿਸ ਦੀਆਂ ਤਿੰਨ ਭੁਜਾਵਾਂ ਤਿੰਨ ਭੁਜਾਵਾਂ ਏ ਬੀ ਸੀ ਦਿੱਤੀਆਂ ਹਨ। ਹੁਣ ਸਭ ਤੋਂ ਪਹਿਲੇ ਨੰਬਰ ਤੇ ਇੱਕ ਭੁਜਾ ਲੈ ਲਓ। ਜਦੋਂ ਉਹਨੇ ਸਾਨੂੰ ਐਕਸ ਵਾਈ ਜ਼ੈਡ ਭੁਜਾਵਾਂ ਕਹਿ ਦਿਆ ਨਾ, ਤਾਂ ਫਿਰ ਆਪਾਂ ਆਪਣੀ ਮਰਜ਼ੀ ਨਾਲ ਭੁਜਾ ਲੈ ਸਕਦੇ ਹਾਂ, ਠੀਕ ਆ। ਆਪਾਂ ਇੱਕ ਭੁਜਾ ਲੈ ਲਈ A B, X Y Z ਤਿਕੋਣ ਬਣਾਉਣੀ ਆ ਤਾਂ ਇਹਦਾ ਨਾਮ ਲਿਖ ਲਓ ਐਕਸ ਵਾਈ, ਠੀਕ ਆ। ਤਿੰਨ ਭੁਜਾਵਾਂ ਦਿੱਤੀਆਂ ਹੋਈਆਂ ਨੇ, ਇੱਕ ਭੁਜਾ ਇੱਧਰ ਕੱਟ ਲਓ, ਇੱਕ ਭੁਜਾ ਇਸ ਤੋਂ ਛੋਟੀ ਕੱਟ ਲਓ, ਠੀਕ ਹੈ। ਇਸ ਤਰ੍ਹਾਂ ਤਿੰਨ ਭੁਜਾਵਾਂ ਜਿਹੜੀਆਂ ਨੇ ਉਹ ਏ ਬੀ ਸੀ। ਜਿਵੇਂ ਹੁਣ ਆਹ ਭੁਜਾ A ਦਿੱਤੀ ਹੋਈ ਹੈ, ਆਹ ਭੁਜਾ B ਦਿੱਤੀ ਹੋਈ ਹੈ ਤੇ ਆਹ ਭੁਜਾ C ਦਿੱਤੀ ਹੋਈ ਹੈ। ਯਾਨੀ ਤਿੰਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਫਰਕ ਰੱਖ ਲਿਆ, ਠੀਕ ਹੈ। ਪ੍ਰਸ਼ਨ ਦੋ, ਏ ਬੀ ਸੀ ਤਿਕੋਣ ਬਣਾਓ ਜਦ ਆਧਾਰ ਦਿੱਤਾ ਹੋਇਆ ਏ ਬੀ, ਭੁਜਾ ਦਿੱਤੀ ਹੋਈ ਆ ਇੱਕ ਭੁਜਾ, ਇੱਕ ਭੁਜਾ ਦਿੱਤੀ ਹੋਈ ਆ ਐਸ ਤੇ ਭੁਜਾ ਦੇ ਸਾਹਮਣੇ ਸਾਹਮਣੇ ਕੋਣ ਦਿੱਤਾ, ਸਾਹਮਣੇ ਦਾ ਕੋਣ, ਠੀਕ ਹੈ। ਆਧਾਰ ਦਿੱਤਾ ਹੋਇਆ, ਇੱਕ ਭੁਜਾ ਦਿੱਤੀ ਹੋਈ ਆ, ਭੁਜਾ ਦੇ ਸਾਹਮਣੇ ਦਾ ਕੋਣ ਦਿੱਤਾ ਹੋਇਆ। ਆਪਾਂ ਕਿਸ ਤਰ੍ਹਾਂ ਕੀ ਉਹ ਕਿਵੇਂ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਆਧਾਰ ਲੈ ਲਓ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਨਾਲ ਕੋਣ ਬਣਾ ਲਓ।
ਠੀਕ ਹੈ, ਇਹਨੇ ਇਹ ਕੋਣ ਦਿੱਤਾ ਹੋਇਆ ਐਲ, ਤੇ ਇਸ ਤੋਂ ਬਾਅਦ ਭੁਜ ਇਹਦੇ ਕੋਣ ਦੇ ਸਾਹਮਣੇ ਦੀ ਭੁਜਾ ਦਿੱਤੀ ਹੋਈ ਹੈ। ਹੁਣ ਇੱਥੇ ਇਹਨੂੰ ਭੁਜਾ ਨੂੰ ਇਹਨੂੰ ਕੱਟ ਲਓ, ਤਾਂ ਇਹ ਸਾਡੇ ਕੋਲੇ ਬਣ ਗਈ ਤਿਕੋਣ। ਠੀਕ ਹੈ, ਕਿਹੜੀ ਤਿਕੋਣ? ਏ ਬੀ ਸੀ, ਜਿਹਦੇ ਵਿੱਚ ਆਹ ਸਾਨੂੰ ਐਸ ਭੁਜਾ ਦਿੱਤੀ ਹੋਈ ਹੈ, ਆਹ ਸਾਨੂੰ ਐਲ ਕੋਣ ਦਿੱਤਾ ਹੋਇਆ ਤੇ ਆਹ ਭੁਜਾ ਦੇ ਸਾਹਮਣੇ ਦੀ ਭੁਜਾ ਆਹ ਭੁਜਾ ਦਿੱਤੀ ਹੋਈ ਆ। ਠੀਕ ਆ, ਆਹ ਸਾਹਮਣੇ ਦੀ ਭੁਜਾ ਦਿੱਤੀ ਹੋਈ ਆ ਐਸ। ਠੀਕ ਆ, ਆਹ ਦਿੱਤਾ ਹੋਇਆ ਸਾਨੂੰ ਆਧਾਰ, ਇਹਨੂੰ ਆਪਾਂ ਆਧਾਰ ਏ ਵੀ ਕਹਿ ਸਕਦੇ ਹਾਂ। ਫਿਰ ਆ ਗਿਆ ਪ੍ਰਸ਼ਨ ਨੰਬਰ ਤਿੰਨ, ਏ ਬੀ ਸੀ ਤਿਕੋਣ ਬਣਾਓ। ਇੱਕ ਦਾ ਦਿੱਤਾ ਹੋਇਆ ਆਧਾਰ ਏ ਬੀ, ਇੱਕ ਦਿੱਤੀ ਹੋਈ ਆ ਉਚਾਈ ਪੀ ਅਤੇ ਇੱਕ ਭੁਜਾ ਦਿੱਤੀ ਹੋਈ ਆ ਐਸ। ਠੀਕ ਹੈ, ਐਸ ਭੁਜਾ ਆਧਾਰ ਦਿੱਤਾ ਹੋਇਆ, ਉਚਾਈ ਦਿੱਤੀ ਹੋਈ ਆ। ਹੁਣ ਅਸੀਂ ਸਭ ਤੋਂ ਪਹਿਲੇ ਨੰਬਰ ਤੇ ਆਧਾਰ ਲਵਾਂਗੇ। ਆ ਅਸੀਂ ਏ ਬੀ ਆਧਾਰ ਲੈ ਲਿਆ। ਇਸ ਤੋਂ ਬਾਅਦ ਉਚਾਈ, ਉਚਾਈ ਹਮੇਸ਼ਾ ਸਿੱਧੀ ਕੱਟੀ ਦੀ ਆ। ਉਹਦੇ ਲਈ ਕੀ ਕਿਹਾ ਆਪਾਂ ਕਰਾਂਗੇ, ਏ ਬੀ ਦੇ ਉੱਤੇ ਨਾ ਕੋਈ ਦੋ ਬਿੰਦੂ ਲੈ ਲੈਂਦੇ ਹਾਂ। ਦੋ ਬਿੰਦੂ ਲੈ ਕੇ ਇਹਦੇ ਤੋਂ ਨਾ ਉਚਾਈ ਕੱਟ ਲਓ। ਇੱਦਾਂ ਚਾਪ ਲਾ ਕੇ ਸਮਾਨਾਂਤਰ ਰੇਖਾ ਕੱਟ ਖਿੱਚਣੀ ਆ ਆਪਾਂ। ਇਹ ਆਪਾਂ ਪਹਿਲਾਂ ਇਹ ਸਵਾਲ ਕਰ ਚੁੱਕੇ ਹਾਂ। ਠੀਕ ਹੈ, ਹੁਣ ਇੱਕ ਭੁਜਾ ਦਿੱਤੀ ਹੋਈ ਆ, ਇਸ ਏ ਬਿੰਦੂ ਤੋਂ ਇਸ ਉਚਾਈ ਤੇ ਆਪਣੀ ਮਰਜ਼ੀ ਨਾਲ ਭੁਜਾ ਕੱਟ ਲਓ, ਇਹਨੂੰ ਮਿਲਾ ਦਿਓ ਆਪਸ ਵਿੱਚ। ਤਾਂ ਇਹ ਸਾਡੇ ਕੋਲੇ ਤਿਕੋਣ ਬਣ ਗਈ। ਆਹ ਸਾਡੇ ਕੋਲੇ ਉਚਾਈ ਆ ਪੀ, ਆਹ ਸਾਡੇ ਕੋਲੇ ਭੁਜਾ ਐਸ, ਆਹ ਸਾਡੇ ਕੋਲੇ ਹੈਗਾ ਆਧਾਰ ਏ ਬੀ।